ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਤੇ ਅੱਜ ਚੱਲੇ ਹਾਂ ਜੀ ਅਸੀਂ ਯਾਮਾ ਲੈਣ। ਕਾਫੀ ਦਿਨਾਂ ਦੀ ਵੇਟ ਸੀਗੀ ਵੀ ਕਦੋਂ ਯਾਮਾ ਤਿਆਰ ਹੋਊਗਾ, ਕਾ ਵੀ ਕੀ ਤੋਂ ਤਿਆਰ ਕਰਵਾਇਆ, ਕਿੱਥੋਂ ਕਰਵਾਇਆ, ਸਾਰਾ ਕੁਝ ਵੀਡੀਓ ਦੇ ਵਿੱਚ ਦਿਖਾਵਾਂਗੇ, ਆਜੋ। ਹਾਂਜੀ, ਚੱਲ ਪਏ ਜੀ ਘਰ ਤੋਂ ਤੇ ਨਾਲ ਸਾਡੇ ਚਾਚਾ ਸੀ ਉਹ ਤੇ ਐਮ ਇੱਧਰ ਲਾਡੀ ਓਏ, ਤੇਰੀਆਂ ਤਾਂ ਅੱਖਾਂ ਹੀ ਦੇ ਦੀਆਂ ਬਸ ਇਸੇ ਜਦੀ।
ਤਾਂ ਸਾਰਿਆਂ ਦੇ ਮੈਂ
ਗੁਰੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚੱਲੇ ਆਂ ਜੀ ਸਰਹੰਦ ਨੂੰ ਯਾਮਾ ਲੈਣ ਤੇ ਦਿਖਾਉਂਦੇ ਆ ਤੁਹਾਨੂੰ ਵੀ ਕਿੱਦਾਂ
ਬਸ
में से एक। But you know what, जैसे ही ये बात इंडस्ट्री में आई थी कि सुभाष घई जी एक मूवी खलनायक
ਨਵੀਂ ਗੱਡੀ ਦੇ ਵਿੱਚ ਚੱਲਦਾ ਨਹੀਂ ਜੀ ਡੈਕ ਆ, ਰੇਡੀਓ ਸੁਣਨ ਲੱਗੇ ਵੇ ਆ।
ਕਾਹਦੀ ਕੰਪਨੀ ਆ? ਮਰੂਤੀ ਸੁਜ਼ੂਕੀ ਹੈ।
लेकर आ रहे हैं एक कंटेंट के साथ, बहुत सारे एक्टर्स ने अप्रोच किया था सर को कि I want to be you know the lead actor इस मूवी में।
ਔਰ ਕਾਹਦੀ ਕੰਪਨੀ ਆ ਯਾਰ,
एंड एक ऐसे एक्टर भी आए थे लीड रोल में काम करने के लिए
ਖਬਰਾਂ ਸੁਣਾਈ ਜਾਂਦਾ।
ਮੈਂ ਫੋਨ ਪਰ ਲਾ ਲੈਣਾ।
जो गंजे होने के लिए भी।
ਤੂੰ ਫੋਨ ਪਰ ਗੀਤ ਲਾ ਲਾ ਯਾਰ, ਮੂਸੇ ਵਾਲਾ ਲਾ ਦੇ।
ਤਕਨੀਕੀ ਫਾਲਟ ਆ ਗਿਆ, ਤਕਨੀਕੀ ਫਾਲਟ ਆ ਗਿਆ, ਇਹ ਤਕਨੀਕੀ ਫਾਲਟ ਆ ਗਿਆ।
ਹਾਂਜੀ ਹਾਂਜੀ, ਇਹ ਤਾਂ ਏਜੰਸੀ 'ਚ ਜਾ ਕੇ ਠੀਕ ਹੋਊਗਾ ਨਾ ਬਿੱਲੇ।
ਹਾਂ, ਜਾਣਾ ਪੈਣਾ ਯਾਰ ਇੱਕ ਵਾਰੀ। ਕੱਲ ਨੂੰ ਮਾਰੇ ਆਉਣਾ ਗੇੜਾ।
ਹੂੰ,
ਸਾਰੇ ਹੀ ਚੱਲਦੇ ਆ, ਬਰੇਜਾ ਦਾ ਗੇੜਾ ਲੈ ਆਉਂਗੇ।
ਚਲੋ ਚਲੋ।
ਬਰੇਜਾ ਸਾਰੀ ਚ ਫਾਲਟ ਪਾਇਆ ਉਹਨਾਂ ਨੇ।
ਮੈਂ ਤਾਂ ਉਧਰ ਨੂੰ
ਲਓ ਜੀ, ਪਹੁੰਚ ਗਈ ਸਰਹੰਦ
ਖੋਲ ਲੋ, ਖੋਲ ਲੋ, ਕੁਛ ਨਹੀਂ ਆਉਂਦਾ।
cheema yamaha king. ਚੱਲ ਵੀ ਚੱਲ ਚਾਚਾ ਜੀ। ਮਿੱਤਰੋ, ਪਹੁੰਚ ਗਈ cheema yamaha king ਵਾਲਿਆਂ ਦੇ ਤੇ ਇੱਧਰ ਮੇਨ ਰੋਡ ਆ ਜੀ, ਇੱਧਰ ਜੀਟੀ ਰੋਡ ਨੂੰ ਜਿਹੜੀ ਸੜਕ ਮੁੜਦੀ ਇੱਧਰ ਨੂੰ, ਤੇ ਸਰਹੰਦ ਮੇਨ ਰੋਡ ਆ ਤੇ ਆਮ ਖਾਸ ਬਾਗ ਤੇ ਅੱਗੇ ਆ। ਤੇ ਇੱਧਰ ਸਾਡੇ ਬੰਦੇ
ਆਪਣੇ ਆਪ ਵਿੱਲੀ ਮਾਰੂਗਾ ਤੂੰ ਜੇ
ਲਾਡੀ ਉਹਨੇ ਆ ਚਲਾਉਣ ਲੱਗੇ ਆ। ਯਾਰ ਇਹ ਤਾਂ ਸਕਾਊਟ ਵਾਲਿਆਂ ਦਾ ਹੈ ਚੀਮਾ ਬਾਈ,
ਇਹ ਮੇਡ ਇਨ ਜਾਪਾਨ ਯਾਰ ਮੈਂ ਹੈ ਹੀ ਸਕਾਊਟ ਵਾਲਿਆਂ ਦਾ ਬਈ।
ਜਾਪਾਨ ਵਾਲਿਆਂ ਦਾ।
ਕੰਮ ਹੀ ਰਿਕਾਰਡ ਵਾਲਿਆਂ ਦਾ, ਇਹ ਤਾਂ ਮੋਨੋਗ੍ਰਾਮ ਕਰੀ ਲਾਏ ਵੇ।
ਉਹ ਇਹ ਤਾਂ ਮਾੜੀ ਜੀ ਟੱਸ ਨਾਲੇ ਹੋ ਗਿਆ,
ਇਹ ਜ਼ਿਆਦਾ ਨਹੀਂ ਕੱਢਦਾ।
ਇਹ ਤਾਂ ਮਾੜੀ ਜੀ ਟੱਸ ਨਾਲੇ ਹੋ ਗਿਆ,
ਇਹ ਤਾਂ ਠੋਲੇ ਨਾਲੇ ਹੋ ਜਾਂਦਾ ਹੈ।
ਹੱਥ ਨਾਲੇ ਕਰ ਦੂੰਗੇ। ਵਾਹ ਜੀ ਵਾਹ। ਜਿਹੜਾ ਸਲਾਂਸਰ ਹੈ ਇਹ ਵੀ ਤੁਸੀਂ ਆਪੇ ਤਿਆਰ ਕੀਤਾ?
ਤੇ ਪਾਵਰ ਅਪਗ੍ਰੇਡ ਕਰ ਦਿੰਦੇ ਜੀ ਇਹ।
ਅੱਛਾ ਜੀ,
ਆ ਪਾਵਰ ਵਧਾਉਂਦਾ। ਹੁਣ ਇਹ ਮੰਨ ਲਾ ਜੇ ਅਠਾਰਾਂ ਬੀ ਐਚ ਪੀ ਮੋਟਰਸਾਈਕਲ ਆ ਤਾਂ ਦੋ ਬੀ ਐਚ ਪੀ ਅਪਗ੍ਰੇਡ ਕਰ ਦਿੰਦਾ ਇਹ ਚੈਂਬਰ।
ਹੁਣ ਇਹ ਕਿੰਨਾ ਕਰਤਾ ਤੁਸੀਂ?
ਇਹ ਵੀਹ ਹੋ ਗਿਆ, ਵੀਹ ਬੀ ਐਚ ਪੀ।
ਅੱਛਾ,
ਆ ਸਿਰਾ ਹੀ ਲਾਇਆ ਪਿਆ ਬਾਈ ਨੇ।
ਤਾਂ ਕਲੱਚ ਛੱਡਣ ਦੀ ਲੋੜ ਨਹੀਂ ਪੈਂਦੀ ਇਹਦੇ ਕਿਤੇ।
ਅੱਛਾ, ਭੂਤ ਵਾਲੀ ਲਾਈਟ ਲਾਈ ਵੀ ਆ।
ਆਪਣੇ ਨਾਲ ਦੀ ਲਾਈਟ ਪਾਈ ਹੋਈ, ਆਪਣੇ ਨਾਲ ਦੀ ਲਾਈਟ ਪਾਈ ਹੋਈ ਆ।
ਹਾਂ,
ਅਸੀਂ ਗੇੜਾ ਦੇ ਕੇ ਆਉਣਾ।
ਬਿੱਲੇ ਨੂੰ ਉਲਟੀਆਂ ਲਾ ਦੇਣੀਆਂ ਉਹਨੇ।
ਜਾਂ ਟੋਪੀ ਪਿੱਛੇ ਨੂੰ ਕਰਕੇ
ਦੁਬਾਰਾ ਦੁਬਾਰਾ, ਇੱਕ ਵਾਰੀ ਹੋਰ, ਇੱਕ ਵਾਰੀ ਹੋਰ। ਖੜ ਜਾ ਖੜ ਜਾ ਬਾਈ, ਹੁਣ ਦੇਖੀ ਹੁਣ ਇਹ ਲੈ ਵੀ ਸਟੰਟ। ਜਿਵੇਂ ਟਰੈਕਟਰ ਨੂੰ ਟਰਬੋ ਲਾਈ ਵੀ ਹੁੰਦੀ ਆ, ਉਹ ਕੰਮ ਕਰਿਆ ਵਾ ਹਨਾ, ਸਿਰਾ ਹੀ ਲਾਇਆ ਪਿਆ ਬਾਈ।
ਇਹਦਾ ਰੋਡ ਚਾਹੀਦਾ ਇਹਨੂੰ ਬਸ।
ਹਾਂ, ਕੀ ਕੀ ਖਾਸੀਅਤ ਹੈ ਇਹਦੇ ਵਿੱਚ, ਦੱਸਿਓ ਮਾੜਾ ਜਿਹਾ।
ਟੌਪ ਐਂਡ ਇਹਦਾ ਇੱਕ ਸੌ ਪਚਵੰਜਾ ਹੈ।
ਅੱਛਾ,
ਹਾਂ, ਟੌਪ ਸਪੀਡ ਇਹਦੀ ਇੱਕ ਸੌ ਪਚਵੰਜਾ।
ਇੱਕ ਸੌ ਪਚਵੰਜਾ ਤੱਕ ਜਾਂਦਾ ਹੈ।
ਮੈਂ ਮਾੜਾ ਵੀ ਮਾਰਦੇ ਹਲਕਾ ਜਿਹਾ,
ਨਾ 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 ਨਾ, ਮਾੜੀ ਜੀ ਟੱਸ ਨਾਲੇ ਹੋ ਜਾਣਾ।
ਮਾੜਾ ਜਿਹਾ ਮਾਰਦੇ, ਮੈਂ ਛੱਡ ਦੀ ਕਲੱਚ, ਆ ਛੱਡ ਦੇ, ਛੱਡ ਦੇ, ਦੱਬ ਦੱਬ ਲਿਆ ਫਿਰ ਕਲੱਚ।
ਆ ਦੇਖ ਇਹ ਲੈ।
ਰੇਸ ਤੇ ਰੇਸ ਦੱਸ ਇਹਨਾਂ ਇੰਨਾ ਚਾਸੀ ਤਾਂ ਇਹਦੀ ਉਹ ਆ ਇਹ।
ਅੱਛਾ ਜੀ।
ਸਾਰੀ ਪਹਿਲਾਂ ਡਰਾਇੰਗ ਕਰੀ ਆਪਾਂ ਨੇ ਇਹਦੀ, ਯਾਮੇ ਦੀ ਡਰਾਇੰਗ ਕਰਕੇ ਸੁਜ਼ੂਕੀ ਦੀ ਚਾਸੀ ਨੂੰ ਇਹ ਆਪਾਂ ਨੇ ਯਾਮੇ 'ਚ ਕਨਵਰਟ ਕਰਤਾ ਵੀ ਨੰਬਰ ਵੀ ਉਹੀ ਆ, ਕੋਈ ਐ ਨਹੀਂ ਵੀ ਦੋ ਨੰਬਰ ਵਾਲਾ ਕੰਮ ਆ ਜੀ, ਕੱਲ ਨੂੰ ਇੰਜਨ ਨੰਬਰ ਹੋਰ ਚਾਸੀ ਹੋਰ, ਸਾਰਾ ਜੈਨੂਨ ਸੁਜ਼ੂਕੀ ਦੀ ਉਹ ਚਾਸੀ ਆ, ਬਾਕੀ ਸਾਰੀ ਕੈਮਰਟ ਯਾਮੇ ਦੀ ਹੈ।
ਜੀ ਠੀਕ ਹੈ। ਹੂੰ ਆ ਨਿਕਲ ਕਰਿਆ ਵਾ ਇਹਨ।
ਹਾਂ, ਇਹ ਜਵਾਨ ਪੂਰਾ ਵੀਰੇ ਪੂਰਾ।
ਰੰਗ ਰੁੰਗ ਦੀ ਗਾਰੰਟੀ ਆ ਪੂਰੀ।
ਹੁਣ ਆਪਾਂ ਪੈਸੇ ਲੈਣੇ ਆ
ਇਹ ਵੀ ਜਿੱਕਣਾ ਉਹ ਪਰ ਦੂਆ ਠੋਕ ਕੇ ਚੱਲਿਆ ਵੀ ਇੱਕਣਾ ਮਾੜਾ ਜਿਹਾ ਟਾਇਰ ਘਮਾਏ ਤੇ ਇੱਕਣਾ ਹੀ ਚੱਲੂਗਾ।
ਇਹ ਐ ਆ। ਹਾਂ, ਸਟਾਰਟਿੰਗ ਸ਼ੂਟਿੰਗ ਉਦਾਂ ਹੀ ਇਹਦੀ, ਐ ਘੁਮਾ ਮਾੜਾ ਜਿਹਾ ਜਦੇ ਸਟਾਰਟ।
ਸਟਾਰਟਿੰਗ ਉਦਾਂ ਹੀ ਆ। ਹੂੰ
ਇਹ ਐ ਵੀ ਅੱਠ B H P ਹੁੰਦਾ ਇਹ।
ਅੱਛਾ ਜੀ।
ਹਾਂ, B H P ਬਹੁਤ ਘੱਟ ਹੈ ਇਹਨਾਂ ਦੀ।
ਇਹਦਾ ਮਤਲਬ ਕਿ ਪਿਸਟਨ ਵਗੈਰਾ ਕਿੰਨੇ ਐਮ ਐਮ ਦਾ ਹੈ?
ਇਹਦਾ ਪੰਜਾਹ ਐਮ ਐਮ ਦਾ।
ਪੰਜਾਹ ਐਮ ਐਮ ਦਾ ਪੈਂਦਾ। ਤੇ ਉਹਨੂੰ ਕਸਟਮਾਈਜ਼ ਕਰਕੇ ਥੋੜਾ ਵਧਾ ਵੀ ਸਕਦੇ ਆ, ਜਿਵੇਂ ਬੋਰ ਬੂਰ ਵਗੈਰਾ ਜਾਂ ਫਿਰ ਗਰਾਰੀਆਂ।
ਹਾਂ, ਉਹ ਹੋ ਜਾਂਦਾ, ਉਹਦੇ ਲਈ ਫਿਰ ਕਾਫੀ ਕੁਝ ਕਰਨਾ ਪੈਂਦਾ ਵੀਰੇ।
ਇਹਦੀ ਟੌਪ ਸਪੀਡ ਕਿੰਨੀ ਹੈ ਜੀ?
ਇਹਦਾ ਟੌਪ ਸਪੀਡ ਤਾਂ ਵੈਸੇ ਤਾਂ ਇਹ ਉੱਦਾਂ ਤਾਂ ਹੁਣ ਤਾਂ ਜਾਊਗਾ ਨੱਬੇ ਨੱਬੇ ਤੇ ਇਹ, ਤੇ ਉੱਦਾਂ ਟੌਪ ਸਪੀਡ ਵੀ ਘੱਟ ਹੁੰਦੀ ਆ, ਪੈਂਹਠ ਸੱਤਰ ਦੀ ਹੁੰਦੀ ਆ।
ਅੱਛਾ। ਹੂੰ ਪਿਕਅਪ ਕੋਣਾ ਹੀ ਆ, ਜਿਵੇਂ ਉਹ ਭੱਜਦਾ ਮੂਹਰੇ ਤੇ ਉੱਠੂਗਾ ਫੇਰ ਪੂਰਾ।
ਐ ਵੀ ਗਾਲਣ ਵਾਸਤੇ ਬਾਈ ਫਿਰ ਪਾਵਰ ਦਾ ਪਤਾ
ਇਹਦਾ ਜਿਵੇਂ ਟਰਬੋ ਲਾਈ ਵੀ ਹੁੰਦੀ ਆ, ਉਹ ਕੰਮ ਕਰਤਾ, ਸਿਰਾ ਹੀ ਲਾਤਾ।
ਟਰਬੋ ਵੀ ਲੱਗਿਆ ਹੋਇਆ ਇਹਨੂੰ, ਉਹ ਤਾਂ ਵੀ ਫੋਰਸ ਦਾ ਰੀਡ ਬਾਲ ਪਾਇਆ ਹੋਇਆ K T M ਦਾ, ਦੇਖੀ ਉਹਦੇ ਉੱਪਰ ਸਪੋਰਟ ਕਰਕੇ ਕਾਫੀ ਕੁਝ ਕੀਤਾ ਹੋਇਆ ਉਹਦੇ ਤਾਂ ਆਪਾਂ ਨੇ।
ਹਾਂ ਜੀ ਜੀ।
ਪੰਜਾਬ 'ਚ ਵੀ ਸਭ ਤੋਂ ਪਹਿਲਾਂ ਅਠਾਰਾਂ B H P ਆਪਾਂ ਹੀ ਬਣਾਇਆ ਸੀਗਾ ਵੀਰੇ, ਦੋ ਹਜ਼ਾਰ ਦਸ 'ਚ ਕਿਸੇ ਨੂੰ ਪਤਾ ਹੀ ਨਹੀਂ ਸੀਗਾ, ਸਭ ਤੋਂ ਪਹਿਲਾਂ ਆਪਾਂ ਬਣਾਇਆ ਸੀਗਾ।
ਅੱਛਾ ਜੀ। ਜੀ। ਇਹ ਤਾਂ ਮੈਂ ਕਹਿੰਦਾ ਮਰੇ ਹੋਏ ਮੋਟਰਸਾਈਕਲ 'ਚ ਜਾਨ ਪਾਉਣ ਵਾਲਾ ਹੀ ਕੰਮ ਕਰਤਾ ਹਨਾ।
ਬਾਕੀ ਬਾਈ ਸਾਡਾ ਕਸਟਮਰ ਵੀ ਦਿਲਦਾਰ ਆ
ਇਹ ਬਾਈ ਚੀਮਾ ਬਾਈ ਉਹ ਕਰ ਸਕਦਾ, ਇਹ ਜੋ ਵੀ ਕਰ ਸਕਦਾ।
ਬਾਈ, ਇਹ ਅੱਗੇ ਵਾਲੇ 'ਚ ਵੀ ਪਾਵਰ ਚਾਹੀਦੀ ਆ ਨਾ। ਹੁਣ ਜੇ ਸਾਡਾ ਕਸਟਮਰ ਸਾਡੇ ਕੋਲ ਕੋਈ ਮਾੜਾ ਨਹੀਂ ਆਉਂਦਾ, ਹੁਣ ਇਹ ਵੀ ਬਾਈ ਧਾਕੜ ਨੇ ਜਿਨ੍ਹਾਂ ਨੇ ਇੰਨੇ ਪੈਸੇ ਲਾਏ, ਕਿਹੜਾ ਲਾ ਦੂਗਾ ਬਾਈ, ਠੀਕ ਹੈ ਨਹੀਂ?
ਹਾਂਜੀ ਹਾਂਜੀ ਜੀ, ਸਹੀ ਗੱਲ ਹੈ। ਅੱਸੀ ਹਜ਼ਾਰ ਰੁਪਇਆ ਲੱਗ ਗਿਆ, ਨਵੇਂ ਵਰਗਾ ਹੀ ਹੋ ਗਿਆ ਜਮਾਂ ਹੀ।
ਆਰਾਮ ਨਾਲ।
ਹੂੰ ਨਾਲੇ ਇਹ ਵੀ ਐ ਨਹੀਂ ਹੈਗਾ ਵੀ ਆਹ ਪਲਾਸਟਿਕ ਦਾ ਜਾਂ ਫਿਰ ਕੁਝ ਹੋਰ ਆ ਹਨਾ, ਸਾਰਾ ਹੀ ਆਪਣਾ ਲੋਹਾ ਹੀ ਮੰਨਿਆ ਹੋਇਆ, ਸਹੀ ਗੱਲ ਹੈ।
ਹਾਂ, ਸਾਰੇ ਹੀ ਲੋਹਾ ਇਹਦੇ ਤੋਂ। ਬਾਕੀ ਰੰਗ ਮੁੰਡੇ ਨੇ ਸੋਹਣਾ ਚੁਆਇਸ ਕਰਿਆ।
ਹੂੰ ਨਾ ਰੰਗ ਬਹੁਤ ਵਧੀਆ, ਰੰਗ ਤਾਂ ਸਿਰਾ ਹੀ ਗੱਲਬਾਤ ਆ। ਬਾਕੀ ਕਮੈਂਟ ਕਰਕੇ ਦੱਸ ਦਿਓ ਬਾਈ ਕਿਵੇਂ ਦਾ ਲੱਗਿਆ।
ਸਾਡੀ ਵੀਰੇ ਘਰੋਂ ਤਾਰ ਵੀ ਨਹੀਂ ਕੋਈ ਦਿਖੂ, ਹੁਣ ਲਾਈਟਾਂ ਲੱਗੀਆਂ ਵੀਆਂ, ਹਾਰਨ ਲੱਗੇ ਹੋਏ ਕਿੱਡੇ ਕਿੱਡੇ ਆ ਦੇਖ।
ਹਾਂਜੀ ਹਾਂਜੀ। ਹਾਂ ਤਾਰ ਤੂਰ ਤਾਂ ਕੋਈ ਦਿਖਦੀ ਓ ਨਹੀਂ ਹੈਗੀ,
ਤਾਰ ਹਾਂ ਦੇਖ ਕਿਤੇ
ਹਾਂ ਤੂੰ
ਜਿਵੇਂ ਹੈ ਉਹ ਨਹੀਂ ਹਨਾ।
ਦਿਖਦੀ ਹੋਵੇ, ਲੱਗਦਾ ਇਵੇਂ ਹੈ ਹੀ ਨਹੀਂ। ਲੈ
ਇਹ ਤਾਂ ਅੰਦਰੋਂ ਅੰਦਰ ਹੀ ਗੁਪਤੇ ਕਰਤਾ ਕੰਮ।
ਅੰਡਰਗਰਾਉਂਡ ਇਹ ਇਹ ਕੰਮ ਕਰੇ ਦਾ ਵੀਰੇ ਤਾਂ ਹੀ ਫਾਇਦਾ।
ਅੱਛਾ, ਠੀਕ ਹੈ।
ਅਸੀਂ ਜਾਲ ਜਾਂ ਨਹੀਂ ਛੱਡਦੇ ਲੋਕਾਂ ਵਾਂਗ ਵੀ ਭੈਣ ਜੋ ਪੁੱਛੇ ਬਾਹਰੇ ਪਏ ਨੇ।
ਹਾਂਜੀ ਹਾਂਜੀ ਹਾਂਜੀ। ਹਾਂ, ਆ ਐਡਵਾਂਸ ਆਰਡਰ ਵੀ ਚੱਲਦੇ ਹੋਣਗੇ ਆਪਣੇ ਕੋਲ।
ਮੈਂ ਵੀਰੇ ਜਵਾਬ ਦਿੱਤਾ ਦੋ ਤਿੰਨ ਸੁਜ਼ੂਕੀਆਂ ਨੂੰ ਹਾਲੇ, ਤੇ ਸਾਡੇ ਕੋਲ ਜਾਮੇ ਤਾਂ ਨਹੀਂ ਨਾ ਹੋ ਜਾਂਦਾ ਪੂਰਾ ਹੁੰਦਾ ਸਾਡੇ ਕੋਲ, ਉਸ ਕਰਕੇ ਟਾਈਮ ਸਮਾਂ ਬਹੁਤ ਲੈਂਦਾ ਇਹ।
ਅੱਛਾ। ਹਾਂ ਹੂੰ, ਸਹੀ ਗੱਲ ਆ ਯਾਰ।
ਇਹ ਤਾਂ ਮੈਂ ਤਾਂ ਫਰਵਰੀ ਸਮਝੀ ਬੈਠਾ ਸੀ ਵੀ ਫਰਵਰੀ ਚ ਦੇਣਾ ਉਨੱਤੀ ਨੂੰ। ਓਏ
ਅਸੀਂ ਵੀ ਕਾਫੀ ਟਾਈਮ ਦੀ ਵੇਟ ਕਰਦੇ ਆ ਯਾਰ ਵੀ ਕਾਦ ਅਸੀਂ ਵੀ ਲੈ ਕੇ ਆਈਏ ਮੋਟਰਸਾਈਕਲ।
ਤਾਰ ਦਾ ਪੁੱਤ ਓਏ।
ਹਾਂ,
ਅਜੇ ਟੈਂਪੂ ਜੀ ਆਣਾ, ਮੈਂ ਰਹਿਣ ਦੋ ਫਿਰ।
ਅੱਛਾ
ਹਾਂ।
ਇਹ ਤਾਂ ਫਿਰ ਪਹਿਲਾਂ ਤਾਂ ਸਲਾਹ ਤੀ ਵੀ ਚੱਲ ਦੂਏ ਲੋਟੇ ਲੈ ਜਾਂਦੇ ਆ, ਫਿਰ ਟੈਂਪੂ ਕਰ ਲਿਆ, ਫਿਰ ਛੋਟਾ ਹਾਥੀ ਉਹਦੇ ਪਰੇ ਲੱਦ ਲੈ ਜਾਊਂਗੇ।
ਗਗਨ, ਇਹਨੂੰ ਸ਼ੀਪਾ ਘੁਮਾ ਦੇ ਪੁੱਤ ਮਾੜੀ ਫਟਾਫਟ, ਤੇ ਨਿਕਲ ਪਾਊਡਰ ਮਾਰ ਦੇ ਇੱਕ ਨਹੀਂ।
ਹਾਂਜੀ। ਆ ਬਾਈ ਚੀਮੇ ਬਾਈ ਦੀ ਦੁਕਾਨ ਆ, ਤੇ ਬਹੁਤੀ ਵੱਡੀ ਵੀ ਦੁਕਾਨ ਨਹੀਂ ਹੈਗੀ ਵੀ ਹਾਂ ਵੀ ਬਹੁਤੇ ਹਾਈ ਫਾਈ ਵੀ ਬੰਦੇ ਨਹੀਂ ਹੈਗੇ ਵੀ ਇੰਨੇ ਆਪਾਂ ਹਨਾ, ਰੱਬ ਦੀ ਕਿਰਪਾ ਹਨਾ।
ਜੱਟ ਸੌਦਾ ਹੀ ਆ ਸਿੱਧਾ ਹੀ ਬਾਈ।
ਹਾਂ,
ਇਹ ਹੈ ਨਹੀਂ
ਬਾਕੀ ਆਹ ਲੱਗਣ ਨੂੰ ਰਹਿੰਦਾ ਜੀ।
ਤਾਂ ਮੈਂ ਵੈਸੇ ਹੀ ਕਰਾ ਲਿਆ ਸੀ, ਗਲੇ ਨੂੰ ਲੱਗਿਆ ਸੋਹਣਾ ਲੱਗੂਗਾ।
ਅੱਛਾ, ਹਾਂ ਨਾ ਵਧੀਆ ਲੱਗੂਗਾ।
ਇਹ ਲਾ ਦੇਣਾ ਆਪਾਂ ਨੇ ਕੱਲ ਨੂੰ ਕੋਈ ਲਾਈਟ ਲੂਟ ਲਾਉਣੀ ਬੰਦਾ ਲਾ ਲੈਂਦਾ।
ਹਾਂ, ਲਾਈਟਾਂ ਦਾ ਇਹ ਬਥੇਰਾ ਸ਼ੌਕੀਨ ਆ, ਲਾਈਟਾਂ ਦਾ ਤਾਂ ਬਥੇਰਾ ਸ਼ੌਕੀਨ,
ਲਾਈਟਾਂ ਦਾ ਪੁਰਾਣਾ ਮੋਟਰਸਾਈਕਲ ਦੇਖਿਆ ਹੋਇਆ ਮੇਰਾ।
ਲਾਈਟਾਂ ਨਾਲ ਤਾਂ ਇਹ ਭਰ ਦਿੰਦਾ ਇੰਨੇ ਨੂੰ।
ਗਗਨ ਗ੍ਰਾਈਂਡਰ ਨਾਲ ਕੱਟ ਕੇ ਪੁੱਤੇ ਨੂੰ
ਕਿਆ ਆ ਗਏ ਨੇ। ਹਾਂ, ਕਿੱਦਾਂ ਰਹੀ ਰਾਈਡ?
ਬਹੁਤ ਵਧੀਆ ਬਾਈ, ਆ ਤਾਂ ਮੇਰੇ ਤਾਂ ਬਹੁਤ ਸਵਾਦ
ਇੱਕ ਟਾਇਰ ਪਰੇ ਗਏ ਆ।
ਲੈ ਲੈ ਸਿਰਾ ਹੀ ਆ।
ਉਹ ਵੀ ਟਾਇਰ ਵਧੀਆ ਪਾਏ ਵੇ ਨਾ ਚੀਮ ਜੀ ਨੂੰ।
ਮੋਟਰਸਾਈਕਲ ਤਾਂ ਯਾਰ ਆ ਵੀ ਸੋਹਣਾ।
ਬਹੁਤ ਆਉਂਦਾ ਇਹ ਤਾਂ ਜਿਹਦਾ ਮਕੈਨਿਕ ਦਾ ਉਹਨੂੰ ਪੁੱਛ ਕੇ ਦੇਖ, ਮਕੈਨਿਕ ਨੂੰ ਪੁੱਛ ਕੇ ਦੇਖ ਵੀ ਪੁੱਠਾ ਹੋਣੇ ਵਾਲਾ ਕੰਮ ਹੈ ਇਹਦੇ ਪਰ।
ਹਾਂ, ਹੈਂ, ਇੱਕ ਟਾਇਰ ਪਰੇ ਜਾਂਦਾ ਬਾਈ।
ਅਣਜਾਣ ਬੰਦੇ ਨੂੰ ਤਾਂ ਬਾਈ ਭਗਾ ਕੇ ਮਾਰੂਗਾ ਇਹ, ਜੇ ਕਿਸੇ ਨੇ ਭੁੱਲ ਕੇ ਰੇਸ ਦੇਤੀ ਨਾ।
ਹਾਂ, ਜੇ ਇੱਕ ਨਾ ਆਪਣਾ ਉਹ ਕਰਦਾ ਮੈਂ ਤੂੰ ਚੱਕ ਵੀ ਨਹੀਂ ਕਰਦਾ।
ਅੱਛਾ, ਇਹਦੇ ਪਰ ਕਿੰਨੇ ਕ ਪੈਸੇ ਲੱਗ ਗਏ
ਇੰਜਣ ਇੰਜਣ ਤੇ ਲੱਗ ਗਿਆ ਵੀਰੇ ਲੱਖ ਰੁਪਈਆ ਇਕੱਲੇ ਇੰਜਣ ਤੇ ਹੀ।
ਆ ਚੱਕ ਹੁੰਦਾ ਮੈਨੂੰ
ਕੱਲੇ ਇੰਜਣ ਤੇ?
ਇਹ ਆਪਾਂ ਨੂੰ ਦੋ ਤੀਹ ਚ ਪੈ ਗਿਆ,
ਦੋ ਲੱਖ ਤੀਹ ਹਜ਼ਾਰ ਚ। ਬੱਲਾ ਬੱਲਾ, ਮਾੜੀ ਗੱਡੀ ਆ ਜਾਂਦੀ ਐ ਇਹਨੇ ਨੂੰ ਤਾਂ ਹਨਾ, ਮਾੜੀ ਕਿਆ ਤਕੜੀ ਉਹ ਆ ਜਾਂਦੀ ਆ।
ਕਿਉਂਕਿ ਇੰਜਣ ਦਾ ਥੋੜਾ ਸਾਲਾ ਟੂ ਸਟ੍ਰੋਕ ਦਾ ਚਸਕਾ ਚਸਕਾ ਮਾਰਾ ਬਾਈ ਟੂ ਸਟ੍ਰੋਕ ਦਾ।
ਸਹੀ ਗੱਲ ਹੈ।
ਆ ਦੇਖੋ ਪਰਫਾਰਮੈਂਸ ਐਗਜ਼ੌਸਟ ਲਵਾਇਆ ਹੋਇਆ ਇਹਨੇ ਬਾਈ ਨੇ।
ਹੈਂ, ਹਾਂ,
ਇਹਦਾ ਹੈ ਜਵਾਨ ਦਾ ਆਹ ਮੁੰਡੇ ਦਾ
ਆ ਦੇਖ ਤਾਂ ਸਹੀ ਲੈਦਾ ਉਹ।
ਆ ਮੁੰਡੇ ਦਾ
ਇਹ ਮੁੰਡਾ ਚੀਮੇ ਦਾ
ਇਹਦਾ ਹਾਂ
ਇੰਜਣ ਭੈਣ ਚੋਦ
ਬਾਕੀ ਬਈ ਇੰਜਣ ਖਾਸਾ ਬੜਾ ਨਾ।
ਆਓ
ਯਾਰ ਆ ਸਪਰਿੰਗ ਜਿਹਾ ਕਾਹਦਾ ਲੱਗਿਆ ਵਾ?
ਕਿਹੜਾ ਵੀਰੇ?
ਆ ਸਪਰਿੰਗ।
ਇਹ ਟਰਬੋ ਬਾਕਸ ਲਾਇਆ ਬਾਈ, ਉੱਪਰ ਟੈਂਕੀ ਲੱਗੀ ਹੋਈ ਟਰਬੋ ਵਾਲੀ,
ਅੱਛਾ ਅੱਛਾ
ਗਾਣੇ ਨੂੰ ਲੰਘ ਗਿਆ ਉਹ।
ਉਹ ਲਾਇਆ ਹੋਇਆ।
ਅੱਛਾ, ਟਰਬੋ ਵੀ ਲੱਗੀ ਵੀ ਆ ਉੱਪਰ।
ਹਾਂ ਹਾਂ ਉੱਪਰ ਲੱਗੀ ਹੋਈ ਹੈ।
ਬੋਲੋ।
ਆ ਲੱਗਿਆ ਹੋਇਆ ਜਿਹੜਾ ਤੁਸੀਂ K T M ਦਾ ਕਹਿੰਦੇ ਆ ਨਾ।
ਹਾਂ ਆ ਲੱਗਿਆ ਹੋਇਆ।
ਤੇ ਗੇਅਰ ਵੀ ਪੰਜ ਕਰਨੇ ਪਏ ਉਦੋਂ ਚਾਰ ਤੇ।
ਅੱਛਾ, ਇਹਦੇ ਪੰਜ ਗੇਅਰ ਆ? ਲੈ ਲੈ,
ਪਾਵਰ ਵਧੂਗੀ ਫਿਰ ਭਾਈ, ਗੇਅਰ ਵੀ ਤਾਂ ਚਾਹੀਦਾ।
ਉਹ ਤਾਂ ਸਹੀ ਗੱਲ ਹੈ।
ਜਿਹੜਾ ਉਹ K T M ਆਪਣਾ ਸੰਤਾਲੀ B H P, ਉਹਦੇ ਛੇ ਗੇਅਰ ਆ।
ਹੂੰ
ਇਹ ਪਾਵਰ ਆ ਵੀਰੇ।
ਛੇਵਾਂ ਗੇਅਰ ਤਾਂ ਫੇਰ ਸੌ ਸੂ ਤੇ ਉੱਪਰੇ ਪੈਂਦਾ ਹੋਊਗਾ।
ਇੱਕ ਸੌ ਵੀਹ ਪਰ ਤਾਂ ਇਹਦਾ ਪੈਂਦਾ ਪੰਜਵਾਂ।
ਆ ਫੇਰ ਮਾੜੇ ਬੰਦੇ ਦਾ ਕੰਮ ਨਹੀਂ ਹੈਗਾ ਇਹ, ਇਹ ਤਾਂ ਫੇਰ ਸਿਰੇ ਵਾਲੀ ਗੱਲਬਾਤ ਹੈ।
ਤਾਂ ਤੁਹਾਨੂੰ ਹੋਰ ਚੀਜ਼ ਤਿਆਰ ਹੋ ਰਹੀ ਆ,
ਅੱਛਾ ਜੀ।
ਸਮਾਂ ਹੈ ਨਹੀਂ ਚੱਕਣ ਦਾ। ਚਾਲੀ B H P ਦਾ ਤਿਆਰ ਹੋ ਰਿਹਾ ਆਪਣਾ ਮੋਟਰਸਾਈਕਲ ਬਲਾਸਟਰ, ਐਡਾ ਕਿ ਇੰਜਨ ਆ, ਬਾਹਰੋਂ ਮੰਗਾਇਆ।
ਹਾਂ।
ਉਹ ਕਰ ਲਿਆ ਅਸੀਂ ਮਾੜਾ ਮੋਟਾ ਸੈਟਿੰਗ ਨੂੰ ਭੇਜਿਆ ਹੋਇਆ।
ਅੱਛਾ।
ਉਹ ਦੇਖੀ ਬਾਈ ਤੂੰ, ਜਮਾ ਹੀ ਐਂਡ ਆ। ਸੱਠ ਸੱਤ ਐਮ ਐਮ ਦਾ ਪਿਸਟਨ ਆ ਐਡਾ,
ਅੱਛਾ,
ਛੇ ਗੇਅਰ ਨੇ, ਮੇਡ ਇਨ ਜਾਪਾਨ ਦਾ।
ਪੜਾਕੇ ਪਾ ਦੂਗਾ।
ਆਪਣੇ ਦਾ ਕਿਆ ਕਰਿਆ? ਉਹ ਗੇਅਰ ਕੋਲ ਤੇ ਐਡਾ ਕੁ ਪਤਾ ਨੀ ਕਿਆ ਲੱਗਣਾ, ਉਹ ਚੀਜ਼ ਰਹਿ ਗਈ ਤੇ
ਬਸ ਸਟਿੱਕਰ ਲਾਉਣੇ ਆ ਤੇ ਪਲੇਟ ਪਿੱਛੇ ਲਾਉਣੀ ਆ।
ਬਾ ਉਹੀ ਰਹਿੰਦਾ, ਕਸਣ ਨੂੰ ਰਹਿੰਦਾ ਬਸ ਉਹੀ।
ਟਾਇਰ ਯਾਰ ਹੋਰ ਚੌੜਾ ਪਾ ਦਿੰਦੇ।
ਨਹੀਂ ਬਾਈ, ਇਹਦੇ ਚ ਵਾਲਾ ਨਹੀਂ ਚੱਲਣਾ ਕਿਉਂਕਿ ਚਿਮਟਾ ਵੀ ਤੰਗ ਆ ਨਾ, ਟਾਇਰ ਇਹਦੇ ਅਕੋਰਡਿੰਗ ਠੀਕ ਆ।
ਅੱਛਾ ਅੱਛਾ।
ਚਾਚਾ ਪਸੰਦ ਆ ਫਿਰ? ਓਕੇ ਰਿਪੋਰਟਾਂ ਸਿਰਾ ਹੀ ਆ, ਮਨ ਖੁਸ਼ ਹੋ ਗਿਆ ਦੇਖ ਕੇ।
ਹਾਂਜੀ ਹਾਂ, ਉਹ
ਓਏ ਠੀਕ ਆ। ਆ ਭੂਤ ਵਾਲੀ ਲਾਈਟ ਲਾਈ ਵੀ ਐ ਇਹਨੂੰ।
ਆ ਦੇਖ ਤੂੰ
ਹਾਂ, ਆ ਇੰਡੀਕੇਟਰ ਵਾਲੀ ਯਾਰ, ਚਾਰੇ ਵਾਲੀ, ਚਾਰੇ।
ਯਾਰ ਇੰਡੀਕੇਟਰ
ਹਾਂ ਹਾਂ, ਆਹ ਸਹੀ ਹੈ
ਚਾਸੀ ਤੱਕ ਨੂੰ ਵੀ ਇਹਨੂੰ ਇਹ ਕਰਦਾ ਗੱਲ
ਦੇਖਦੀ ਨਹੀਂ ਹੈ ਜਿਹੜੀ
ਤਾਰ ਦਾ ਤਾਂ ਬਹੁਤ ਉਹ ਕਰਿਆ ਹੋਇਆ
ਯਾਰ। ਇਹਨੂੰ ਵੀ ਤਾਂ ਆ ਦੇਖੀ ਮਾੜਾ ਜਿਹਾ ਟਰਬੋ ਜੀ ਵਾਲਾ ਥੱਲੇ ਲੱਗਿਆ ਵਾ
ਵਾਇਰਲੈਸ ਵਾਲਾ ਹੀ ਕੰਮ ਕਰਿਆ ਹੋਇਆ।
ਜਿਵੇਂ।
ਆਹ ਚੀਜ਼।
ਫਿਲਟਰ ਆ ਉਹ ਕੈਨਨ ਦਾ।
ਹਾਂ, ਫਿਲਟਰ ਲਾਤਾ ਇਹਨੂੰ,
ਅੱਛਾ,
ਇਹ ਗੱਲ ਵੀ ਫਰਕ ਰਹਿੰਦਾ ਬਈ ਆਪਣਾ।
ਹਾਂ, ਸਾਹ ਆਉਂਦਾ ਰਹਿੰਦਾ ਨਾ।
ਗੱਲ ਬਣਾ ਦੂ ਉਹ ਚਾਹੇ ਤਾਂ ਮੈਂ ਤਾਂ ਉਹਦੇ ਪਰ ਇੱਥੇ ਦੇ ਇੱਥੇ ਜਾ ਜਾ ਕੇ ਮੁੜਦਾ ਰਿਹਾ ਦਿੱਲੀ ਪਰ।
ਚੱਲ ਬਣਾ। ਕਿਵੇਂ ਦਾ ਲੱਗਿਆ ਸਿਰਾ? ਘੈਂਟ ਲੱਗਿਆ?
ਬਾਈ ਮਾੜੇ ਬੰਦੇ ਦਾ ਤਾਂ ਪੈਰ ਨਿਕਲ ਜਾਣਾ ਉਹਦੇ ਪਰ।
ਤੂੰ ਦੱਸ ਕਿਵੇਂ ਲੱਗਿਆ
ਸਿਰਾ ਲੱਗਿਆ ਵੀਰੇ ਸਿਰਾ।
ਉਹ ਚੀਜ਼ ਬਹੁਤ ਕਰਦਾ ਇਹਦੇ ਵਾਲੀ ਆ ਉਹ, ਇਹ ਉਹਦੇ ਵਾਲਾ ਮੈਂ ਕਹਿੰਦਾ ਇੱਕ ਸੌ ਪੈਂਤੀ ਆ ਸ਼ਾਇਦ ਉਹ।
ਉਹ ਚੀਜ਼ ਹੈ?
ਉਹ ਗੱਡੀ ਮੇਰੀ ਉਧਰ ਖੜੀ ਪਈ ਮੇਰੇ ਮੜੀ ਚਾਬੀ ਮੈਂ ਉਤਾਰ ਕੇ ਆਇਆ ਨਿਆਣਿਆਂ ਨੂੰ।
ਚਾਬੀ ਉਹਦੇ ਕੋਲ
ਤਾਂ ਫਾਈਨਲ ਟੱਚ ਅਪ ਜਿਹਾ ਰਹਿੰਦਾ ਇਹਨੂੰ। ਕੀ ਪਲੇਟ ਲਾਈ ਆ ਬਾਈ?
ਹਾਂਜੀ।
ਹੈਂ,
ਰੇਟ ਲਾਤੀ ਬਸ ਉਹਦੇ ਤੇ। ਇੱਕ ਹੋਰ ਰਹਿ ਗਿਆ ਮੋਨੋਗ੍ਰਾਮ ਜਾਂ ਲਾਉਣ ਤੇ ਰਹਿ ਗਿਆ।
ਇੱਕ ਇੱਧਰ ਵੀ ਕਹਿੰਦਾ ਤਾਂ ਵੀਰ ਕੋਈ ਸਲਾਂਸਰ ਥੱਲੇ ਦੀ ਰਬੜ ਰਬੜ ਸਲਾਂਸਰ ਵਾਲੀ ਰਬੜ ਵੀ ਲਾਉਣੀ ਆ।
ਆ ਵੀ ਰਹਿੰਦੇ ਆ ਇੱਥੇ ਲਾਉਣ, ਉਹ ਤਾਂ ਲੱਗ ਗਿਆ
ਉਹ ਸ਼ੂ ਲੱਗ ਗਿਆ, ਸ਼ੂ ਤਾਂ ਲੱਗ ਗਿਆ।
ਨਾ।
ਹਾਂ, ਉਹ ਪੈਪ ਵੀ ਲੱਗ ਗਿਆ ਹਨਾ।
ਹੂੰ, ਉਹ ਰਹਿ ਗਿਆ ਉਧਰਲੀ ਸਾਈਡ। ਇੱਕ ਹੋਰ ਮੋਨੋਗ੍ਰਾਮ ਚ ਲਿਖਣ ਤੇ ਰਹਿ ਗਿਆ, ਇੱਕ ਉਹ ਰਹਿ ਗਿਆ, ਇੱਕ ਕਿਹੜਾ ਚਾਚਾ ਕਹਿੰਦਾ ਰਬੜ ਰੁਬੜ ਕੀ ਕੋਈ ਉਹ ਲੈ ਕੇ ਰਹਿ ਗਈ।
ਇੱਕ ਰਬੜ ਲੈ ਗਈ, ਇੱਕ ਮੋਨੋਗ੍ਰਾਮ।
ਇੱਕ ਚੀਜ਼ ਆ ਮਿਲ ਗਈ ਹੈ ਲਾਡੀ। ਉਹ ਕਿੰਨੀ ਕਾ ਯਾਰ ਹਨਾ, ਛੋਟਾ ਜਿਹਾ ਹੀ ਹੈ ਜਮਾਂ ਹੀ।
ਇੰਜਣ ਪੂਰਾ ਬੜਾ ਇਹਦਾ ਨਾਲੇ ਦਾ ਫੁੱਲ ਭੱਜਦਾ ਹੋਊਗਾ ਇਹ।
ਸਪਲੈਂਡਰ ਵਾਲਾ ਲਾਇਆ ਹੋਇਆ ਆ।
ਹਾਂ, ਫੁੱਲ ਭੱਜੂਗਾ ਇਹ।
ਦੇਖ ਸਲਾਂਸਰ ਵੀ ਦੇਖ ਥੱਲੇ ਦੀ ਮੋੜ ਕੇ ਉੱਪਰ ਦੀ।
ਇਹ ਚੱਲਦਾ ਉਸਤਾਦ ਇਹ।
ਨਹੀਂ ਚੱਲਦਾ।
ਬਾਈ, ਚੱਲਦਾ, ਇਹਦੀ ਚਾਬੀ ਹੈਗੀ ਆ। ਬਸ ਲਿਆ ਫਿਰ ਚਲਾ ਕੇ ਦੇਖੀਏ।
ਚੱਲਦਾ ਨਹੀਂ ਹੈਗਾ।
ਉਹ ਦੂਆ ਤਿਆਰ ਕਰਾ ਲਿਆ ਮੈਂ ਉਹਨੇ ਮੁੰਡੇ ਨੇ ਛੇ ਮਹੀਨੇ ਸਾਲ ਹੋ ਗਏ।
ਅੱਛਾ,
ਤੂੰ ਸਟਾਰਟ ਸਟੂਟ ਸਟਾਰਟ ਪਹਿਲੇ ਹੀ ਅੱਗਾ ਪੈਟਰੋਲ ਪਾਇਆ ਨੇ।
ਨਾ, ਪੈਟਰੋਲ ਨਹੀਂ ਹੈਗਾ ਵਿੱਚ।
ਤੇਲ ਨਹੀਂ ਹੈਗਾ।
ਲੈ ਲੋਕਾਂ ਦੀ ਤੇਰੀ ਚੀਜ਼ ਵਧੀਆ ਯਾਰ ਇਹ।
ਮੋਟਰਸਾਈਕਲ ਦਾ ਸੋਹਣਾ ਯਾਰ ਹਨਾ, ਘੈਂਟ ਆ ਗੱਲਬਾਤ। ਇੱਧਰ ਬੰਮ ਬੰਮ ਹੋ ਗਿਆ ਸਟਾਰਟ। ਉਹ ਕਿੰਨਾ ਕੁ ਲੱਗਦਾ ਜਿਵੇਂ ਸਾਈਕਲ ਹੀ ਪਰ ਬੈਠਾ ਹੁੰਦਾ, ਉਹ ਸਾਈਕਲ ਹੀ ਲੱਗਦੀ ਆ ਜਮਾਂ ਹੀ।
ਉਹ ਦਿਖਾਈ ਉਹ।
ਦੁਬਾਰਾ ਆ ਕਾਲੀਆਂ ਚ ਲੈਣਾ ਥੋੜੀ ਜਿਹੀ ਐਗਜ਼ੌਸਟ ਸਪੋਰਟ ਖੋਲਤੀ ਸੀ ਵੀ ਚੱਲ ਭੈਣ ਚੋ ਗਰੁੱਪ ਚ ਤਾਂ ਸਾਡੇ ਐ ਭਾਈ ਜਮੀ ਜੱਜਮੈਂਟ ਦੀ ਸਾਊਂਡ ਵੀ ਥਲਦੀ ਵਧੀਆ
ਇੱਧਰ ਆ ਜਾ, ਇੱਧਰ ਆ ਜਾ,
ਪਤਾ ਹੀ ਨਹੀਂ
ਬਣੀ।
ਇੱਧਰ ਆ ਜਾ, ਪਿੱਛੇ ਹੋ ਜਾ ਤੂੰ ਇਹਦੇ।
ਲੱਗਦਾ, ਪਤਾ ਹੀ ਨਹੀਂ ਲੱਗਦਾ ਬਾਈ, ਪਤਾ ਨਹੀਂ ਲੱਗਦਾ।
ਇਹ ਹੁਣ ਟਾਈਮ ਵੀ ਆਪਾਂ ਨੂੰ ਘੱਟ ਮਿਲਿਆ।
ਹਾਂ।
ਮੈਂ ਨਾ ਦੋ ਮਹੀਨੇ ਸਮਝੀ ਬੈਠਾ ਸੀ। ਅੱਛਾ, ਮੈਂ ਵੀ ਅਗਲੀ ਵਾਰ ਮਿਲਣਾ, ਚੱਲ ਅਗਲੇ ਫਰਵਰੀ ਚ ਦੇਣਾ।
ਅੱਛਾ।
ਹਲੇ ਰਹਿੰਦੇ ਆ ਸਟਿੱਕਰ ਟੁੱਕਰ ਲਾਉਣ ਤੇ ਬਾਈ।
ਸਟਿੱਕਰ ਹੀ ਰਹਿ ਗਏ, ਇੱਕ ਲਾ ਦਈਏ।
ਨਹੀਂ, ਹੁਣ ਤਾਂ ਕੰਪਲੀਟ ਆ ਗਈ। ਹਾਂ, ਇੱਕ ਹੋਰ ਰਹਿ ਗਿਆ ਡੰਡਾ ਵਾਲਾ।
ਕਿੰਨਾ ਕੁ ਪਾਵਰ ਲਿਆ? ਕੰਪਾਸ ਮੀਟਰ ਲੈ ਜਾ ਕੇ ਫਟਾਫਟ, ਛੇਤੀ ਕਰ, ਨਾਲੇ ਲੈ ਕੇ ਦੇ ਪੁਰਜਾ।
ਇਹ ਪ੍ਰਧਾਨ ਗਿਆਰਾਂ ਬੀ ਐਚ ਪੀ ਹੋ ਗਿਆ ਹੁਣ।
ਵੀਰ ਬਾਈ।
ਇਹ ਨਹੀਂ ਨਹੀਂ ਵੀਰੇ, ਇਹ ਨੌ ਦੇ ਲਾਗੇ ਤਾਂ ਗਿਆ।
ਹਾਂ ਹਾਂ,
ਐਗਜ਼ੌਸਟ ਪੋਰਟ ਖੋਲੀ ਆਪਾਂ ਇਹਦੀ।
ਠੀਕ ਆ, ਠੀਕ ਆ।
ਹੂੰ ਲੈ ਦੇ।
ਹਾਂ, ਬਣਾਤੀ ਗੱਲਬਾਤ। ਲਾਈਟ ਤਾਂ ਖਾਸੀ ਆ ਹਨਾ।
ਪੂਰੀ ਲਾਈਟ ਆ ਕਹਿੰਦਾ।
ਲਓ ਜੀ, ਕਰੋ ਚੈੱਕ।
ਥੋੜਾ ਜਿਹਾ ਤੇਲ ਵਧਾ ਨਾ ਕਿ ਠੀਕ ਹੀ ਹੈ। ਓਏ ਉੱਪਰੋਂ ਦੂਆ ਫੋਨ ਲੈ ਕੇ ਆ ਜਾ। ਲੈ ਭੱਜ ਕੇ
ਉਹ ਬੱਚੇ ਨਾ ਉੱਪਰ।
ਐਕਣਾ ਹੀ ਚਾੜ ਦੂਗਾ ਹੈਂ?
ਹਾਂ ਹਾਂ, ਚੜਾ ਦੇਣਾ ਇੱਕ ਨਹੀਂ
ਪੱਕੀ ਗੱਲ ਹੈ? ਨਹੀਂ, ਭਾਰਾ ਹੈ।
ਆਉ ਨਾ ਨਾ ਬੱਚੇ ਉੱਪਰ।
ਹਾਂ, ਉੱਪਰ ਵੱਜਣਾ। ਉਹ ਬੱਤਾ ਜਾਂ ਤਾਰ ਦੇਣਾ ਦਾ ਜਾਂ ਤਾਂ।
ਨਾ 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 ਨਾ, ਅੱਛਾ ਕਰ ਲੈ, ਕਰ ਲੈ, ਸੰਪਰਕ ਮਾਰ ਲਾ।
ਲੈ ਵੀ।
ਤੇਲ ਵੱਜ ਜਾਣਗੇ। ਚਾਬੀ ਪਾਈ
ਕੋਈ ਖੜਦਾ ਨਹੀਂ।
ਮੈਂ ਚੜ ਦਿੰਦਾ, ਉੱਪਰ ਬੈਠ ਕੇ ਚਲੇ ਜਾਂਦਾ ਹਨਾ। ਲਓ ਜੀ, ਮੱਥਾ ਟੇਕਦੇ ਵਿਸ਼ਵਕਰਮਾ ਬਾਬੇ ਨੂੰ।
ਚਲੋ ਓਏ, ਚਲੋ ਜੀ, ਚੱਲ ਉੱਥੇ ਨੂੰ ਆ ਜਾ।
ਲਓ ਜੀ, ਡਿਲੀਵਰੀ ਹੋਣ ਲੱਗੀ ਆ ਜਾਮੇ ਦੀ।
ਹਾਂਜੀ ਹਾਂ, ਵੀ ਤਾਂ ਮੈਂ ਬਾਈ ਸੁੱਚ ਲਾਉਣੀ ਆ ਤੇ ਲਾਈਟ ਵੀ ਬਾਲਣੀ ਆ।
ਹਾਂ, ਬਾਲ ਲੈਂਦੇ ਆ ਭੂਰਾ ਜਿਹਾ।
ਬਾਈ ਜਾਮਾ ਚੱਲਿਆ ਸੌ ਸਾਹਿਬ ਕੋਲ।
ਜਾਮੇ ਦਾ ਮੱਥਾ ਟਿਕਾਉਣ ਲੱਗੇ ਆ।
ਲਓ ਜੀ ਮੁੰਡਿਓ, ਜਿਹੜੇ ਨੂੰ ਮਿਰਚ ਆਣ ਲੱਗੀ ਉਹ ਚੱਕੋ ਪਹਿਲਾਂ।
ਇਹ ਦੀ ਥਾਪੀ ਹੋ ਬਈ। ਉਹ ਬਾਈ ਨੂੰ ਲੱਗੀ ਹੋਈ ਆ।
<laughs>